ਅਸ਼ਿਕਸ਼ਿਵ ਮੰਦਿਰ ਲਈ ਤੀਸਰੀ ਵਾਰ 50 ਕਿਲੋਮੀਟਰ ਲੰਬੀ ਪੈਦਲ ਯਾਤਰਾ ਤੇ ਨਿਕਲੇ ਨੌਜਵਾਨ ਵਿਧਾਇਕ ਸ਼ਹਿਰੀ ਕਲਸੀ ਨੇ ਨੌਜਵਾਨਾਂ ਦੀ ਹੌਸਲਾ ਫਜ਼ਾਈ ਕੀਤੀ ਬਟਾਲਾ ਤੋਂ ਨੌਜਵਾਨਾਂ ਵੱਲੋਂ ਤੀਸਰੀ ਪੈਦਲ ਯਾਤਰਾ ਸ਼ੁਰੂ ਕਰ ਦਿੱਤੀ ਗਈ ਜੋ ਬਟਾਲਾ ਤੋਂ ਸ਼ੁਰੂ ਕਰਕੇ ਕਾਲਾ ਨੌਰ ਭਗਵਾਨ ਸ਼ੰਕਰ ਦੇ ਇਤਿਹਾਸਿਕ ਮੰਦਿਰ ਤੱਕ ਜਾਏਗੀ ਅੱਜ ਤੀਸਰੀ ਵਾਰ ਯਾਤਰਾ ਦੀ ਸ਼ੁਰੂਆਤ ਬਟਾਲਾ ਤੋਂ ਵਿਧਾਇਕ ਤੇ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਦੇ ਸ਼ਹਿਰੀ ਕਲਸੀ ਵੱਲੋਂ ਕਰਵਾਈ ਗਈ ਇਸ ਮੌਕੇ ਵਦਾਈ ਕਚਹਿਰੀ ਕਲਸੀ ਨੇ ਜਿੱਤੇ ਅੱਜ ਹਿੰਮਤ ਲਈ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕੀਤੀ ਉੱਥੇ ਹੀ ਨੌਜਵਾਨਾਂ ਨੇ ਦੱਸਿਆ ਹੈ ਕਿ ਇਹ ਤੀਸਰੀ ਯਾਤਰਾ ਹੈ ਸਾਵਣ ਦੇ ਮਹੀਨੇ ਵਿੱਚ ਹਰ ਸਾਲ ਅਸੀਂ ਬਟਾਲਾ ਤੋਂ ਇਹ ਯਾਤਰਾ ਸ਼ੁਰੂ ਕਰਕੇ ਕਾਲਾਨੌਰ ਭਗਵਾਨ ਸ਼ੰਕਰ ਦੇ ਇਤਿਹਾਸਿਕ ਮੰਦਿਰ ਤੱਕ ਲੈ ਕੇ ਜਾਂਦੇ ਹਾਂ ਜਿਸ ਦੀ ਪੂਰੀ ਜਿਸ ਦੀ ਦੂਰੀ ਕਰੀਬ 50 ਕਿਲੋਮੀਟਰ ਬਣਦੀ ਹੈ ਭਗਵਾਨ ਸ਼ੰਕਰ ਦਾ ਸਾਵਣ ਮਹੀਨੇ ਬੜਾ ਖਾਸ ਮਹੀਨਾ ਹੁੰਦਾ ਹੈ ਇਸ ਲਈ ਸ਼ਰਧਾ ਭਾਵਨਾ ਦੇ ਨਾਲ ਅਸੀਂ ਪੈਦਲ ਯਾਤਰਾ ਕਰਕੇ ਕਲਾਨੌਰ ਪਹੁੰਚਦੇ ਆਂ ਸ਼ਿਵ ਸ਼ਕਤੀ ਦੇ ਵੱਲ ਬੜੀ ਖੁਸ਼ੀ ਦੀ ਗੱਲ ਹੈ ਸ਼ਿਵ ਸ਼ਕਤੀ ਸੇਵਾ ਜਿਹੜੇ ਸਾਰੇ ਸੇਵਕ ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਦੀ ਜਿਹੜਾ ਇਹ ਨੇਕ ਉਪਰਾਲਾ ਅੱਜ ਕਲਾਨੌਰ ਵਿਖੇ ਜਿਹੜੀ ਸ਼ਿਵ ਭਗਤਾਂ ਦੀ ਜਿਹੜੀ ਯਾਤਰਾ ਕਲਾਨੌਰ ਵਿਖੇ ਜਿਹੜੀ ਜਾ ਰਹੀ ਹੈ ਮੈਂ ਮਾਣ ਵੀ ਮਹਿਸੂਸ ਕਰਕਿਉਂਕਿ ਇਹ ਤੀਸਰੀ ਵਾਰੀ ਜਿਹੜੇ ਨੇ ਇਹ ਜਾ ਰਹੇ ਨੇ ਔਰ ਅੱਗੇ ਨਾਲੋਂ ਜੋ-ਜੋ ਯਾਤਰਾ ਸਮਾਬਿੱਤ ਦਾ ਜਾ ਰਿਹਾ ਤੇ ਉਹ ਤੋਂ ਇਹ ਕਾਫਲਾ ਜਿਹੜਾ ਹੈ ਪਰਿਵਾਰ ਹੈ ਜਿਹੜਾ ਇਹ ਵਾਦਾ ਜਾ ਰਿਹਾ ਸੋ ਬਹੁਤ ਬਹੁਤ ਮੁਬਾਰਕਾ ਸਾਰੀ ਟੀਮ ਇਹ ਵਾਕਿਆ ਵਧਾਈ ਦੇ ਪਾਤਰ ਨੇ ਕਿਉਂਕਿ ਭਗਵਾਨ ਸ਼ੰਕਰ ਨੇ ਇਹਨਾਂ ਨੂੰ ਇਸ ਯਾਤਰਾ ਲਈ ਚੁਣਿਆ ਦਾ ਇਹ ਵੱਧ ਚੜ ਕੇ ਇਸ ਦੇ ਵਿੱਚ ਭਾਗ ਲੈਂਦੇ ਨੇ ਅਤੇ ਬਟਾਲੇ ਸ਼ਹਿਰ ਨੂੰ ਬਖਤੀ ਮੇ ਬਖਤੀ ਮੇ ਬਣਾ ਦਿੰਦੇ ਨੇ ਤੁਸੀਂ ਦੇਖ ਰਹੇ ਹੋ ਹਰ ਔਰ ਬੋਲੇ ਸ਼ੰਕਰ ਦੇ ਜਕਾਰੇ ਮਹਾਮੈਦੇ ਦੇ ਜਕਾਰੇ ਲਾ ਕਰ ਰਹੇ ਨੇ ਤੇ ਮੈਂ ਕਾਮਨਾ ਕਰਦਾ ਇਹਨਾਂ ਦੀ ਯਾਤਰਾ ਜੋ ਕੀ ਹੈ ਉਹ ਬਹੁਤ ਸਫਲ ਹੋਵੇ ਅਤੇ ਇਸ ਤਰ੍ਹਾਂ ਹੀ ਹਰ ਸਾਲ ਇਹ ਵਧ ਚੜ ਕੇ ਇਹ ਯਾਤਰਾ ਦਾ ਆਯੋਜਨ ਕਰਦੇ ਰਹੇ। ਬਸ ਗਰਮੀ ਮਹੀਨੇ ਗਰਮੀ ਦੇ ਵਿੱਚ ਵੀ ਜਿਹੜੀ ਭੋਲੇनाथ ਦੇ ਜਿਹੜੇ ਭਗਤਿਆ ਯਾਤਰਾ ਕਰਦੇ ਪਏ ਆ। ਇਹ ਭੋਲੇनाथ ਦੇ ਜਿਹੜੇ ਭਗਤ ਹੁੰਦੇ ਆ ਉਹਨਾਂ ਨੂੰ ਗਰਮੀ ਸਰਦੀ ਦਾ ਕੋਈ ਖਿਆਲ ਨਹੀਂ ਹੁੰਦਾ ਕਿਉਂਕਿ ਭੋਲੇ ਸ਼ੰਕਰ ਦਾ ਭੋਲੇ ਸ਼ੰਕਰ ਮਹਾਦੇਵ ਕਿਉਂਕਿ ਭੋਲੇ ਸ਼ੰਕਰ ਦੀ ਅਪਾਰ ਕਿਰਪਾ ਹੁੰਦੀ ਹੈ ਇਹਨਾਂ ਦੇ ਉੱਤੇ। ਤੁਸੀਂ ਦੇਖ ਹੀ ਰਹੇ ਹੋ ਕਿ ਛੋਟੇ-ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਵਿੱਚ ਇੰਨਾ ਉਤਸ਼ਾਹ ਹੈ ਕਿ ਦੇਖਿਆ ਨਹੀਂ ਬੰਦਾ। ਇਹ ਉਹ ਬਸ ਮਾਂ ਭਗਵਤੀ ਦਾ ਆਸ਼ੀਰਵਾਦ ਬੋਲੇ ਸ਼ੰਕਰ ਦਾ ਆਸ਼ੀਰਵਾਦ ਹੁੰਦਾ ਹੈ ਇਹ ਮਾਂ ਦੇ ਅੱਗੇ ਇਹੋ ਹੀ ਕਾਮਨਾ ਕਰਦੇ ਆ ਕਿ ਆਸ਼ੀਰਵਾਦ ਇਹਨਾਂ ਤੇ ਬਣਿਆ ਰਵੇ ਤੇ ਇਹ ਇਸ ਤਰ੍ਹਾਂ ਹੀ ਯਾਤਰਾ ਕੱਢਦੇ ਰਹਿਣ ਤੇ ਬਟਾਲੇ ਸ਼ਹਿਰ ਨੂੰ ਬਖਤੀ ਮੈਂ ਕਰਦੇ ਰਹਿਣ ਜਿਵੇਂ ਤੁਸੀਂ ਦੇਖ ਰਹੇ ਸਾਵਨ ਦੇ ਮਹੀਨੇ ਚੋਂ ਇਹ ਯਾਤਰਾ ਕੱਢੀ ਜਾ ਰਹੀ ਏ ਸਾਵਨ ਦੇ ਮਹੀਨੇ ਦੇਖੋ ਸਾਵਨ ਦੇ ਮਹੀਨੇ ਦੇ ਵਿੱਚ ਬੋਲੇ ਸ਼ੰਕਰ ਦੀ ਜੋ ਆराधना ਦਾ ਬਹੁਤ ਮਹੱਤਵ ਹੁੰਦਾ ਹੈ ਹਰ ਔਰ ਰੁਦਰ ਅਭਿਸ਼ੇਕ ਹਰ ਔਰ ਅਭਿਸ਼ੇਕ ਕਰਵਾਏ ਜਾਂਦੇ ਹਨ ਉਹਨਾਂ ਨੇ ਕਾਵੜ ਯਾਤਰਾ ਵੀ ਨਿਕਾਲੀ ਜਾਂਦੀ ਹੈ ਅਤੇ ਬਟਾਲੇ ਸ਼ਹਿਰ ਨੂੰ ਇਹ ਸੇਵਾ ਪ੍ਰਾਪਤ ਹੋਈ ਹੈ ਕਿ ਬਟਾਲੇ ਤੋਂ ਲੈ ਕੇ ਜੋ ਕਿ ਸਾਡੀ ਪਵਿੱਤਰ ਸਥਾਨ ਹੈ ਕਲਨੌਰ ਜਿੱਥੇ ਭਗਵਾਨ ਸ਼ਿਵ ਦਾ ਬਹੁਤ ਹੀ ਮਹਾਨ ਸ਼ਿਵਲਿੰਗ ਹੈ ਉੱਥੋਂ ਤੱਕ ਯਾਤਰਾ ਦਾ ਸੇਵਾ ਪ੍ਰਾਪਤ ਜੋ ਬਟਾਲੇ ਸ਼ਹਿਰ ਨੂੰ ਹੋਈ ਹੈ ਤੇ ਮੈਂ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਦਾ ਵਾਸੀ ਹੋਣ ਕਰਕੇ ਮਾਣ ਮਹਿਸੂਸ ਕਰਦਾ ਹਾਂ ਕਿ ਬਟਾਲੇ ਸ਼ਹਿਰ ਦੇ ਸਾਰੇ ਲੋਕ ਇਕੱਠੇ ਹੋ ਕੇ ਯਾਤਰਾ ਦਾ ਆਯੋਜਨ ਕਰਦੇ ਤੇ ਬਟਾਲੇ ਨੂੰ ਬਖਤੀ ਮਹਿ ਕਰ ਦਿੰਦੇ ਜੈ ਸ਼ੰਕਰ ਕੀ ਸਰ ਕਿੰਨੀ ਯਾਤਰਾ ਵਾ ਤੇ ਕਿੱਥੇ ਜਾ ਰਹੇ ਕਿੱਥੇ ਜਾ ਰਹੇ ਜੈ ਸ਼ੰਕਰ ਜੈ ਬੋਲੇ ਨਾ ਹਰ ਹਰ ਮਹਾਦੇਵ ਮੇਰਾ ਨਾਮ ਅੰਕਿਤ ਕੰਨਾ ਸ਼ੀ ਸ਼ਕਤੀ ਸੇਵਾ ਕਲਬ ਦਾ ਮੈਂਬਰ ਹਾਂ ਬਾਬੇ ਦੀ ਕਿਰਪਾ ਨਾਲ ਬਾਬੇ ਨੇ ਸਾਨੂੰ ਤੀਜੀ ਸੇਵਾ ਕਟ ਦਾ ਮੌਕਾ ਦਿੱਤਾ ਜੇ ਇਹ ਤੀਜੀ ਸੇਵਾ ਬਟਾਲੇ ਚੋਂ ਕਲਾਨੌਰ ਕਲਾਨੌਰ धामਲੀ ਚੱਲ ਰਹੀ ਹੈ ਯਾਤਰਾ ਪੈਦਲ ਯਾਤਰਾ ਕਲਾਨੌਰ ਦੀ ਸਰ ਕਿੰਨੇ ਕਿਲੋਮੀਟਰ ਚੱਸੀ ਕਿੰਨੇ ਕਿਲੋ ਇਹ ਲਗਭਗ 25 ਕਿਲੋਮੀਟਰ ਯਾਤਰਾ ਜੀ ਪੈਦਲ ਯਾਤਰਾ ਸਾਰੇ ਬਗ ਮਿਲ ਜੋੜ ਕੇ ਟੋਲ ਨਗਾ ਰਿਆਂ ਨਾਲ ਡੰਗੂਆਂ ਨਾਲ ਪੈਦਲ ਹੀ ਜਾਣਗੇ ਦੇਖੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਅਬਨੀਤ ਭਾਜੀ ਔਰ ਸਾਰੇ ਸਾਡੇ ਜਿੰਨੇ ਵੀ ਗਰੁੱਪ ਆ ਸਾਡਾ ਸਾਰੇ ਸ਼ਿਵ ਸ਼ਕਤੀ ਕਲੱਬ ਦਾ ਸਨਾਤਨ ਨੂੰ ਇੱਕ ਜਿੰਦਾ ਰੱਖਣ ਵਾਸਤੇ ਆਪਣੇ ਯੂਥ ਵਾਸਤੇ ਆਉਣ ਵਾਲੇ ਫਿਊਚਰ ਜਿਹੜੀ ਸਾਡੀ ਆਉਣ ਵਾਲਾ ਯੂਥ ਆ ਉਹਨਾਂ ਵਾਸਤੇ ਬੜਾ ਇੱਕ ਵੱਡਾ ਐਗਜ਼ਾਮਪਲ ਹੈ ਕਿ ਹਾਂ ਵੀ ਸਾਡੇ ਜਿਹੜੇ ਧਰਮ ਨੂੰ Hindu ਧਰਮ ਸਨਾਤਨ ਧਰਮ ਨੂੰ ਆਪਾਂ ਲੈ ਕੇ ਤੁਰਦਿਆਂ ਤੇ ਬੜਾ ਆਸ ਔਰ ਬੜਾ ਮਾਣ ਮਹਿਸੂਸ ਹੁੰਦਾ ਕਿ ਬਟਾਲੇ ਸ਼ਹਿਰ 'ਚ ਵੀ ਆ ਭਰਾ ਵਰਗੀਆਂ ਰੂਹਾਂ ਹੈ ਗਿਆ ਅਦੇ ਕੋ ਦੇ ਦੇਖਦੇ ਹੋ ਕਿ ਸਾਰੇ ਮਹਾਕਾਲ ਦੇ ਮਹਾਕਾਲ ਦੇ ਰਾਂਜੇ ਰੰਗੇ ਨੇ ਸਾਰੇ ਭੋਲੇ ਨਾਲ ਦੀ ਲੀਲਾ ਜੀ ਆਉਣ ਵਾਲੇ ਸਮੇਂ ਵਿੱਚ ਬੜੇ ਅੱਛੇ ਉਪਰਾਲੇ ਕਰਦੇ ਨੇ ਤੇ ਅਸੀਂ ਸਹਿਯੋਗ ਪੂਰਾ ਨਾਲ ਦਿੰਦੇ ਆ ਐਸਾ ਭਰਾ ਐਜ਼ ਅ ਛੋਟੇ ਭਰਾ ਇਹਨਾਂ ਦੇ ਨਾਲ ਨੇ ਐਮ ਐਲ ਏ ਸਾਹਿਬ ਜੀ ਸਪੈਸ਼ਲ ਟੋਰ ਤੇ ਪਹੁੰਚਦੇ ਨੇ ਤੇ ਬੜਾ ਮਾਣ ਮਹਿਸੂਸ ਹੁੰਦਾ ਕਿ ਐਮ ਐਲ ਏ ਸਾਹਿਬ ਵੀ ਸ਼ਹਿਰ ਦੇ ਵਿੱਚ ਕੋਈ ਕਲਾ ਕਰਨ ਦੇ ਵਿੱਚ ਹਰੇਕ ਸਹਿਯੋਗ ਦਿੰਦੇ ਨੇ ਤੇ ਇਹਨਾਂ ਦਾ ਬੜਾ ਸਾਰਾ ਸਾਨੂੰ